ਗਰਮੀਆਂ ਦੇ ਵਿੱਚ ਪਤਲੇ ਹੋਣ ਦੇ ਲਈ ਕਿਹੜੀ ਡਰਿੰਕ ਪੀਤੀ ਜਾਵੇ? ਕਿਉਂਕਿ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ ਜਿਸ ਦੇ ਵਿੱਚ ਆਪਾਂ ਜੀਰਾ ਅਜਵਾਇਣ ਦੀ ਗੱਲ ਕੀਤੀ, ਤਾਂ ਕਈ ਕਹਿੰਦੇ ਨੇ ਜੀ ਇਹ ਇਸ ਦੀ ਤਾਸੀਰ ਗਰਮ ਲੱਗਦੀ ਹੈ, ਕਈਆਂ ਨੂੰ ਸੂਟ ਨਹੀਂ ਕੀਤੀ। ਕਾਲੀ ਮਿਰਚ ਨਾਲ ਵੀ ਪਤਲੇ ਹੋਣ ਦਾ ਤਰੀਕਾ ਮੈਂ ਦੱਸਿਆ ਸੀ, ਉਸ ਦੇ ਵਿੱਚ ਵੀ ਕਈਆਂ ਦੇ ਕਮੈਂਟ ਆਏ ਜੀ ਸਾਨੂੰ ਸੂਟ ਨਹੀਂ ਕਰਦੀ ਕਾਲੀ ਮਿਰਚ, ਜਾਂ ਕਾਲੀ ਮਿਰਚ ਖਾਣ ਤੋਂ ਬਾਅਦ ਪੇਟ ਵਿੱਚ ਦਰਦ ਹੁੰਦਾ। ਤਾਂ ਮੈਂ ਅੱਜ ਤੁਹਾਨੂੰ ਇੱਕ ਹੋਰ ਬਹੁਤ ਅੱਛੀ ਚੀਜ਼ ਦੱਸਣ ਜਾ ਰਹੀ ਹਾਂ, ਤਾਂ ਸਭ ਨੂੰ ਹੀ ਸੂਟ ਕਰਨ ਵਾਲੀ ਹੈ। ਵੈਸੇ ਵੀ ਇਹ ਗਰਮੀਆਂ ਦੇ ਵਿੱਚ ਅਗਰ ਤੁਸੀਂ ਯੂਜ਼ ਕਰ ਰਹੇ ਹੋ ਤਾਂ ਡਾਈਜੈਸ਼ਨ ਦੇ ਲਈ ਅੱਛੀ ਹੈ, ਠੰਡਕ ਵੀ ਤੁਹਾਨੂੰ ਜ਼ਰੂਰ ਦੇਗੀ। ਔਰ ਇਹ ਹੈ ਜੀ ਸੌਂਫ। ਜੀ ਹਾਂ, ਹਰੀ ਸੌਂਫ ਜਿਹੜੀ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਮਸਾਲਿਆਂ ਵਿੱਚ ਪਾਉਣ ਦੇ ਲਈ, ਜਾਂ ਆਪਾਂ ਚਾਹ ਬਣਾਉਣ ਦੇ ਵਿੱਚ ਇੱਕ ਫਲੇਵਰ ਦੇਣ ਦੇ ਲਈ ਵੀ ਹਰੀ ਸੌਂਫ ਦੀ ਵਰਤੋਂ ਕਰਦੇ ਹਾਂ। ਸੋ ਸੌਂਫ ਦੇ ਅੱਜ ਆਪਾਂ ਫਾਇਦਿਆਂ ਦੀ ਗੱਲ ਕਰ ਰਹੇ ਹਾਂ। motapa ਘਟਾਉਣ ਦੇ ਨਾਲ ਨਾਲ ਢੇਰ ਸਾਰੇ ਫਾਇਦੇ ਤੁਹਾਨੂੰ ਦੇਣ ਜਾ ਰਿਹਾ ਹੈ sauf da pani। ਇਹ ਕਿਵੇਂ ਬਣਾਉਣਾ ਹੈ ਇਹ ਵੀ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜ਼ਰੂਰ ਦੱਸਾਂਗੀ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹਦਾ ਸਹੀ ਤਰੀਕਾ, ਸਾਨੂੰ ਕਦੋਂ ਇਹ ਸੌਂਫ ਦਾ ਪਾਣੀ ਪੀਣਾ ਚਾਹੀਦਾ। ਤਾਂ ਸਵੇਰੇ ਸਵੇਰੇ ਜਦੋਂ ਅਸੀਂ ਖਾਲੀ ਪੇਟੇ ਸੌਂਫ ਦਾ ਪਾਣੀ ਪੀਣਾ ਹੈ ਨਾ, ਤਾਂ ਇਸ ਦੇ ਤੁਹਾਨੂੰ ਢੇਰ ਸਾਰੇ ਫਾਇਦੇ ਮਿਲਣੇ ਆ। ਆਪਾਂ ਸ਼ੁਰੂ ਤੋਂ ਗੱਲ ਕਰੀਏ ਡਾਈਜੈਸ਼ਨ ਦੀ। ਸਭ ਤੋਂ ਪਹਿਲਾਂ ਡਾਈਜੈਸ਼ਨ ਇਸ ਦੇ ਨਾਲ ਸਹੀ ਰਹਿਣ ਵਾਲਾ ਹੈ। ਕਈਆਂ ਨੂੰ ਗਰਮੀਆਂ ਦੇ ਵਿੱਚ ਕੁਝ ਖਾਏ, ਥੋੜਾ ਬਹੁਤਾ ਖਾਏ ਪੀਏ ਤੇ ਵੀ ਬਹੁਤ ਭਾਰੀਪਨ ਰਹਿਣ ਲੱਗ ਜਾਂਦਾ ਹੈ, ਜਾਂ ਪੇਟ ਗੈਸ acidity ਦੀ ਪ੍ਰੋਬਲਮ ਰਹਿੰਦੀ ਹੈ, ਤਾਂ ਤੁਸੀਂ ਇਹ ਪਾਣੀ ਸਵੇਰੇ ਪੀ ਸਕਦੇ ਹੋ ਔਰ ਇਹ ਤੁਹਾਨੂੰ ਕੁਝ ਹੀ ਦਿਨਾਂ 'ਚ ਤੁਹਾਨੂੰ ਇਸ ਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਜ਼ਰੂਰ ਨਜ਼ਰ ਆਏਗਾ। ਈਵਨ ਜਿਹੜਾ ਮੋਟਾਪੇ ਦੀ ਆਪਾਂ ਗੱਲ ਕਰ ਰਹੇ ਹਾਂ, motapa ਘਟਾਉਣ ਦੇ ਉੱਪਰ ਗੱਲ ਕਰ ਰਹੇ ਹਾਂ, ਇਹ ਪਾਣੀ ਲਗਾਤਾਰ ਕੰਟੀਨਿਊ ਤੁਸੀਂ ਪੀਂਦੇ ਰਹੋਗੇ ਤਾਂ ਇਸ ਦੇ ਨਾਲ ਤੁਹਾਨੂੰ ਢੇਰ ਸਾਰੇ ਫਾਇਦੇ ਜ਼ਰੂਰ ਮਿਲਣਗੇ। ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਉਹਨਾਂ ਦੇ ਲਈ ਵੀ ਸੌਂਫ ਬਹੁਤ ਹੀ ਵਧੀਆ ਹੈ। ਸਿਰਫ sauf da pani ਹੀ ਨਹੀਂ, ਬਲਕਿ ਜੇਕਰ ਤੁਸੀਂ ਆਪਣੇ ਖਾਣੇ ਤੋਂ ਬਾਅਦ ਵੈਸੇ ਵੀ ਸੌਂਫ ਚਬਾ ਚਬਾ ਕੇ ਖਾ ਲੈਂਦੇ ਹੋ, ਡਾਈਜੈਸ਼ਨ ਉੱਥੇ ਵੀ ਤੁਹਾਡਾ ਸਹੀ ਹੋਣਾ ਹੈ, ਕਬਜ਼ ਦੀ ਪ੍ਰੋਬਲਮ ਦਾ ਉੱਥੇ ਵੀ ਤੁਹਾਡਾ ਇਲਾਜ ਹੋ ਜਾਣਾ ਹੈ, ਕਿਉਂਕਿ ਸੌਂਫ ਦੇ ਵਿੱਚ ਚੰਗੀ ਮਾਤਰਾ ਵਿੱਚ ਫਾਈਬਰ ਹੁੰਦਾ ਹੈ ਔਰ ਇਸ ਦੇ ਨਾਲ ਡਾਈਜੈਸ਼ਨ ਤੁਹਾਡਾ ਇੰਪਰੂਵ ਹੁੰਦਾ ਹੈ, ਮੈਟਾਬੋਲਿਜ਼ਮ ਤੁਹਾਡਾ ਸਹੀ ਹੋ ਜਾਂਦਾ ਹੈ, ਸਰੀਰ ਨੂੰ ਠੰਡਕ ਇਸ ਦੇ ਨਾਲ ਮਿਲਦੀ ਹੈ। ਸੋ ਅੱਗੋਂ ਆਪਾਂ ਗੱਲ ਕਰੀਏ ਤਾਂ ਬੀਪੀ ਨੂੰ ਵੀ ਕੰਟਰੋਲ ਕਰਦਾ ਹੈ। ਜਿਨ੍ਹਾਂ ਦਾ ਬੀਪੀ ਹਾਈ ਰਹਿੰਦਾ, ਉਹਨਾਂ ਨੂੰ ਪ੍ਰੋਬਲਮ ਹੈ, ਉਹਨਾਂ ਦੇ ਲਈ ਵੀ ਇੱਥੇ ਜੋ ਸੌਂਫ ਹੈ ਬਹੁਤ ਹੀ ਵਧੀਆ ਗੁਣਕਾਰੀ, ਬਹੁਤ ਹੀ ਫਾਇਦੇਮੰਦ ਰਹਿ ਸਕਦੀ ਹੈ। ਪਰ ਡੇਲੀ ਤੁਸੀਂ ਯੂਜ਼ ਇਹਨੂੰ ਜ਼ਰੂਰ ਕਰੋ ਤਾਂ ਤੁਹਾਨੂੰ ਤਾਂ ਹੀ ਰਿਜ਼ਲਟ ਦਿਖੇਗਾ, ਕਿਉਂਕਿ ਇਹ ਚੀਜ਼ਾਂ ਐਵੇਂ ਨਹੀਂ ਹੈ ਕਿ ਇੱਕ ਵਾਰੀ ਖਾਇਆ ਔਰ ਬਸ ਇਸ ਦਾ ਫਰਕ ਪੈ ਗਿਆ। ਅਸੀਂ ਕੰਟੀਨਿਊ ਆਪਣੀ ਡਾਈਟ ਵਿੱਚ ਅਗਰ ਇਹਨਾਂ ਚੀਜ਼ਾਂ ਨੂੰ ਹਿੱਸਾ ਬਣਾਵਾਂਗੇ ਆਪਣਾ, ਤਾਂ ਹੀ ਸਾਨੂੰ ਇਸ ਦੇ ਨਾਲ ਫਾਇਦੇ ਮਿਲਣਗੇ। ਸੋ sauf da pani ਜਿਹੜਾ ਹੈ ਉਹ ਸਾਡੇ ਲੀਵਰ ਨੂੰ ਵੀ ਡਿਟੌਕਸੀਫਾਈ ਕਰਦਾ ਹੈ ਤੇ ਲੀਵਰ ਨੂੰ ਡਿਟੌਕਸ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਲੀਵਰ ਸਾਡੀ ਬਾਡੀ ਦੇ ਵਿੱਚ ਫਿਲਟਰ ਦਾ ਕੰਮ ਕਰਦਾ ਹੈ। ਕੋਈ ਵੀ ਟੌਕਸਿਨਸ ਜੋ ਸਾਡੀ ਬਾਡੀ ਵਿੱਚ ਸਾਡੇ ਖਾਣੇ ਪੀਣੇ ਨਾਲ ਜਾਂ ਵੈਸੇ ਵੀ ਪੋਲਿਊਸ਼ਨ ਦੇ ਨਾਲ ਸਾਡੀ ਬਾਡੀ ਦੇ ਅੰਦਰ ਆ ਜਾਂਦੇ ਨੇ, ਤਾਂ ਲੀਵਰ ਉਸ ਸਭ ਨੂੰ ਸਾਡੀ ਬਾਡੀ ਚੋਂ ਬਾਹਰ ਕਰ ਦਿੰਦਾ ਹੈ। ਇਸ ਲਈ ਸਾਨੂੰ ਲੀਵਰ ਨੂੰ ਡਿਟੌਕਸ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ sauf da pani ਸਾਡੇ ਲੀਵਰ ਨੂੰ ਡਿਟੌਕਸ ਕਰਦਾ ਹੈ। ਐਕਸਟਰਾ ਕੋਈ ਵੀ ਫੈਟ ਸਾਡੀ ਬਾਡੀ ਵਿੱਚ ਜਮ੍ਹਾਂ ਹੋਏਗਾ ਹੀ ਨਹੀਂ।
ਜੇਕਰ ਲੀਵਰ ਸਭ ਚੀਜ਼ਾਂ ਨੂੰ ਟਾਈਮਲੀ ਡਿਟੌਕਸ ਕਰਦਾ ਰਹੇਗਾ, ਫੈਟੀ ਲੀਵਰ ਦੀ ਵੀ ਪ੍ਰੋਬਲਮ ਨਹੀਂ ਹੋਏਗੀ, ਜੇਕਰ ਤੁਸੀਂ ਰੈਗੂਲਰ ਜੋ ਹੈ ਸੌਂਫ ਜਾਂ ਸੌਂਫ ਦੇ ਪਾਣੀ ਦਾ ਇਸਤੇਮਾਲ ਕਰਦੇ ਹੋ। ਸਰੀਰ ਨੂੰ ਠੰਡਕ ਦਿੰਦਾ ਹੈ ਤਾਂ ਮੈਂ ਗੱਲ ਕੀਤੀ ਹੈ, ਈਵਨ ਜਿਨ੍ਹਾਂ ਨੂੰ ਪੂਰਾ ਦਿਨ ਆਫਿਸ ਵਿੱਚ ਬੈਠ ਕੇ ਕੰਮ ਕਰਨਾ ਪੈਂਦਾ ਹੈ, ਉਹ ਵੀ ਜੋ ਹੈ ਸੌਂਫ ਦਾ ਪਾਣੀ ਇੱਕ ਬੋਟਲ ਆਪਣਾ ਰੈਡੀ ਕਰਕੇ ਨਾਲ ਲੈ ਕੇ ਜਾ ਸਕਦੇ ਨੇ। ਥੋੜ੍ਹੀ ਥੋੜ੍ਹੀ ਦੇਰ ਬਾਅਦ ਤੁਸੀਂ ਇਹ ਪਾਣੀ ਪੀਂਦੇ ਰਹੋ, ਤੁਹਾਡਾ ਹਾਜ਼ਮਾ ਵੀ ਸਹੀ ਰਹੇਗਾ। ਗਰਮੀਆਂ ਦੀ ਜਿਵੇਂ ਆਪਾਂ ਗੱਲ ਕਰਦੇ ਹਾਂ, ਸਰੀਰ ਦੇ ਵਿੱਚ ਠੰਡਕ ਵੀ ਬਣੀ ਰਹੇਗੀ, ਸਰੀਰ ਦੇ ਵਿੱਚ ਚੁਸਤੀ ਵੀ ਤੁਹਾਨੂੰ ਜ਼ਰੂਰ ਫੀਲ ਹੁੰਦੀ ਰਹੇਗੀ। ਅੱਗੋਂ ਆਪਾਂ ਗੱਲ ਕਰੀਏ ਤਾਂ ਜਿਹੜੀ ਮਦਰਸ ਹੁੰਦੀਆਂ, ਬੱਚੇ ਨੂੰ ਫੀਡ ਕਰਵਾਉਂਦੀਆਂ, ਦੁੱਧ ਪਿਲਾਉਂਦੀਆਂ ਨੇ ਮਾਵਾਂ, ਤਾਂ ਉਹਨਾਂ ਲਈ ਵੀ ਸੌਂਫ ਜੋ ਹੈ ਵਧੀਆ ਹੀ ਰਹਿਣ ਵਾਲੀ ਹੈ। ਕਿਸੇ ਵੀ ਤਰ੍ਹਾਂ ਦੀ ਕਬਜ਼, ਗੈਸ, acidity ਦੀ ਪ੍ਰੋਬਲਮ ਤਾਂ ਹੋਏਗੀ ਨਹੀਂ। ਨਾਲ ਦੀ ਨਾਲ ਬੱਚੇ ਦੇ ਲਈ ਦੁੱਧ ਵੀ ਜੋ ਹੈ ਚੰਗੀ ਮਾਤਰਾ ਵਿੱਚ ਜ਼ਰੂਰ ਬਣਦਾ ਰਹੇਗਾ, ਕਿਉਂਕਿ ਅਸੀਂ ਕਈ ਵਾਰੀ ਕੁਝ ਰੈਮੇਡੀਜ਼ ਦੀ ਜਦੋਂ ਗੱਲ ਕਰਦੇ ਹਾਂ ਤਾਂ ਜਿਹੜੀ ਬੱਚਿਆਂ ਨੂੰ ਦੁੱਧ ਪਿਲਾਉਣ ਵਾਲੀਆਂ ਮਾਵਾਂ ਹੁੰਦੀਆਂ, ਉਹਨਾਂ ਦਾ ਵੀ ਸਵਾਲ ਇਹ ਜ਼ਰੂਰ ਆਉਂਦਾ ਕਿ ਕੀ ਮੈਂ ਇਹ ਚੀਜ਼ ਖਾ ਸਕਦੀ ਹਾਂ ਜਾਂ ਨਹੀਂ। ਤਾਂ ਸੌਂਫ ਜੋ ਹੈ ਜ਼ਰੂਰ ਉਹ ਮਾਵਾਂ ਵੀ ਯੂਜ਼ ਕਰ ਸਕਦੀਆਂ ਨੇ ਜਿਨ੍ਹਾਂ ਦੇ ਬੱਚੇ ਛੋਟੇ ਨੇ ਤੇ ਮਾਵਾਂ ਬੱਚੇ ਨੂੰ ਦੁੱਧ ਪਿਲਾ ਰਹੀਆਂ ਨੇ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੀ, ਇਹ ਜਿਹੜਾ ਸੌਂਫ ਵਾਲਾ ਪਾਣੀ ਹੈ ਤਿਆਰ ਕਰਨਾ ਕਿਵੇਂ ਹੈ। ਤਾਂ ਬੜਾ ਹੀ ਈਜ਼ੀ ਜਿਹਾ ਪ੍ਰੋਸੈਸ ਹੈ, ਇਸ ਦੇ ਲਈ ਵੀ ਕੋਈ ਲੰਬੀ ਚੌੜੀ ਰੈਸਪੀ ਨਹੀਂ ਹੈ। ਰਾਤ ਨੂੰ ਇੱਕ ਗਲਾਸ ਪਾਣੀ ਤੁਸੀਂ ਲੈਣਾ ਹੈ, ਉਸ ਦੇ ਵਿੱਚ 1-1.5 ਚਮਚ ਤੁਸੀਂ ਸੌਂਫ ਪਾ ਦੇਣੀ ਹੈ। ਇਹ ਪੂਰੀ ਰਾਤ ਭਿੱਜੀ ਰਹਿਣ ਦਿਓ। ਸਵੇਰੇ ਇਸ ਨੂੰ ਪਾਣੀ ਨੂੰ ਚਾਹੇ ਤਾਂ ਤੁਸੀਂ ਨਾਰਮਲੀ ਛਾਣ ਕੇ ਪੀ ਲਓ, ਜਾਂ ਫਿਰ ਤੁਸੀਂ ਅਗਰ ਇਸ ਨੂੰ ਥੋੜਾ ਗਰਮ ਕਰਨਾ ਚਾਹੁੰਦੇ ਹੋ, ਇਸ ਨੂੰ ਬੋਇਲ ਕਰਨਾ ਚਾਹੁੰਦੇ ਹੋ, ਬੋਇਲ ਕਰਕੇ ਨਾਰਮਲ ਕਰਕੇ ਸਿਪ ਸਿਪ ਕਰਕੇ ਵੀ ਪੀ ਸਕਦੇ ਹੋ। ਅਗਰ ਤੁਸੀਂ ਇਹ ਜਿਹੜੀ ਸੌਂਫ ਹੈ ਬੋਇਲ ਕਰਨ ਤੋਂ ਬਾਅਦ ਜਾਂ ਜਿਹੜੀ ਰਾਤ ਭਰ ਭਿੱਜੀ ਹੋਈ ਸੀ ਨਹੀਂ ਵੀ ਖਾਣਾ ਚਾਹੁੰਦੇ, ਤਾਂ ਪਾਣੀ ਦੇ ਵਿੱਚ ਇਸਦੇ ਤੱਤ ਤਾਂ ਆ ਚੁੱਕੇ ਨੇ, ਪਰ ਜੇਕਰ ਤੁਸੀਂ ਇਹ ਸੌਂਫ ਵੀ ਖਾ ਲਓਗੇ ਨਾ ਤਾਂ ਉਸਦੇ ਹੋਰ ਵੀ ਬੈਨੀਫਿਟ ਤੁਹਾਨੂੰ ਮਿਲ ਜਾਣਗੇ, ਕਿਉਂਕਿ ਇਸ ਦੇ ਨਾਲ ਚੰਗੀ ਮਾਤਰਾ ਵਿੱਚ ਫਾਈਬਰ ਵੀ ਤੁਸੀਂ ਖਾ ਲਿਆ ਹੈ ਔਰ ਫਾਈਬਰ ਜੋ ਹੈ ਸਾਡੇ ਡਾਈਜੈਸ਼ਨ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਸ ਦੇ ਨਾਲ ਤਾਂ ਤੁਹਾਨੂੰ ਢੇਰ ਸਾਰੇ ਫਾਇਦੇ ਮਿਲਣੇ ਹੀ ਨੇ। ਸੋ ਜ਼ਰੂਰ ਤੁਸੀਂ ਇਸ ਨੂੰ ਅਪਣਾ ਕੇ ਦੇਖੋ। ਦੇਖੋ, motapa ਘੱਟ ਕਰਨ ਲਈ, ਵਜ਼ਨ ਘੱਟ ਕਰਨ ਲਈ ਇਹ ਵੀ ਬਹੁਤ ਅੱਛੀ ਰੈਮੇਡੀ ਹੈ, ਰੈਗੂਲਰ ਯੂਜ਼ ਕਰਨਾ ਹੈ। ਜਿਨ੍ਹਾਂ ਨੂੰ ਜੀਰਾ ਅਜਵਾਇਨ ਸੂਟ ਨਹੀਂ ਕਰਦਾ, ਗਰਮ ਲੱਗਦੀ ਹੈ ਅਜਵਾਇਨ ਦੀ ਆਪਾਂ ਗੱਲ ਕਰਦੇ ਹਾਂ, ਜਾਂ ਕਾਲੀ ਮਿਰਚ ਵੀ ਜਿਨ੍ਹਾਂ ਨੂੰ ਖਾਣੀ 'ਚ ਨਹੀਂ, ਉਹ ਨਹੀਂ ਖਾ ਪਾ ਰਹੇ ਨੇ, ਤਾਂ ਤੁਸੀਂ ਸੌਂਫ ਦਾ ਪਾਣੀ ਜ਼ਰੂਰ ਇਸਤੇਮਾਲ ਕਰੋ। ਇਸ ਦੇ ਨਾਲ ਵੀ ਤੁਹਾਨੂੰ ਬਹੁਤ ਫਾਇਦਾ ਜ਼ਰੂਰ ਮਿਲਣ ਹੀ ਵਾਲਾ ਹੈ। ਸਿਰਫ ਇਹੀ ਜੋ ਮੈਂ ਗੱਲਾਂ ਕੀਤੀਆਂ, motapa, ਬੀਪੀ, ਹਾਰਟ ਦੀ ਪ੍ਰੋਬਲਮ, ਸਿਰਫ ਇਹੀ ਨਹੀਂ, ਜਦੋਂ ਤੁਸੀਂ ਪੀਣਾ ਸ਼ੁਰੂ ਕਰੋਗੇ ਨਾ ਇਹ ਪਾਣੀ, ਤੁਹਾਨੂੰ ਆਪਣੀਆਂ ਹੋਰ ਵੀ ਕਈ ਹੈਲਥ ਪ੍ਰੋਬਲਮਸ ਜੋ ਹੈ ਠੀਕ ਹੁੰਦੀਆਂ ਨਜ਼ਰ ਆਉਣਗੀਆਂ। ਜਿਵੇਂ ਕਈ ਵਾਰੀ ਫੇਸ ਤੇ ਸਾਨੂੰ ਸਵੈਲਿੰਗ ਹੋਈ ਲੱਗਦੀ ਹੈ, ਹੱਥਾਂ ਪੈਰਾਂ ਤੇ ਕਈ ਵਾਰ ਥੋੜ੍ਹੀ ਬਹੁਤ ਸਵੈਲਿੰਗ ਹੁੰਦੀ ਹੈ, ਕਿਤੇ ਦਰਦ ਫੀਲ ਹੁੰਦਾ ਹੈ, ਉੱਥੇ ਵੀ ਤੁਹਾਨੂੰ ਇਹਦੇ ਨਾਲ ਫਾਇਦਾ ਮਿਲੇਗਾ। ਈਵਨ ਤੁਸੀਂ ਜਦੋਂ ਇਹ ਪਾਣੀ ਰੈਗੂਲਰ ਪੀਣਾ ਸ਼ੁਰੂ ਕਰੋਗੇ, ਤੁਹਾਡੀ ਸਕਿਨ ਵੀ ਅੱਛੀ ਹੁੰਦੀ ਸ਼ੁਰੂ ਹੋ ਜਾਏਗੀ। ਕੋਈ ਚਿਹਰੇ ਤੇ ਨਿਸ਼ਾਨ ਹੈ ਜਾਂ ਪਿੰਪਲਸ ਹੋਣ ਲੱਗ ਜਾਂਦੇ ਸੀ, ਕਿਉਂਕਿ ਠੰਡੀ ਹੁੰਦੀ ਹੈ ਸੌਂਫ, ਤਾਂ ਜਿਨ੍ਹਾਂ ਦੇ ਪਿੰਪਲਸ ਹੁੰਦੇ ਨੇ ਉਹਨਾਂ ਲਈ ਵੀ ਇੱਥੇ ਸੌਂਫ ਤੇ sauf da pani ਬਹੁਤ ਫਾਇਦਾ ਕਰਨ ਵਾਲਾ ਹੈ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਕਰਕੇ ਵੀ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।